ਓਹੋ, ਸਾਰਾ ਦਿਨ ਲਹਿ ਗਿਆ ਕਿਤੇ, ਗੰਦ ਉੱਭਰਿਆ ਪਿਆ ਸੀ, ਬੁਰੇ ਹਾਲ ਹੋਏ ਪਏ ਸੀਗੇ। ਬੇਬੇ ਤਾਂ ਤੜਕੇ ਦੀ ਲੱਗੀ, ਛੱਤ ਸਵਾਰ ਦੇ ਉੱਤੋਂ, ਛੱਤ ਸਵਾਰ ਦੇ, ਮਿੱਟੀ ਲਾਉਣੀ ਆ। ਹੈਂ, ਆਪ ਕਿਸੇ ਦਾ ਪੂਰਾ ਆਸਰਾ ਨਹੀਂ ਵੀ ਕੋਈ ਹੱਥ ਵਟਾ ਦੂਗਾ ਮੇਰੇ ਨਾਲ। ਉਹ ਵੀ ਹੱਥ ਨੇ ਬੜੂਗਾ ਲਾ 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 ਕਰਦਾ। ਕਿਉਂ, ਮੈਂ ਕਿਹੜਾ ਸਰਕਾਰੀ ਨੌਕਰੀ ਕਰਦੀ ਆ, ਹੈਂ? ਤੇ ਆਖ ਦਿੰਦੇ ਆ ਜਿਹੜੀਆਂ ਸਰਕਾਰੀ ਨੌਕਰੀਆਂ ਕਰਦੀ ਉਹਨਾਂ ਦੀਆਂ ਇੱਜ਼ਤਾਂ ਨੇ, ਸਾਡੀਆਂ ਵੀ ਗਰੀਬਣੀਆਂ ਦੀਆਂ ਕਾਹਦੀਆਂ ਇੱਜ਼ਤਾਂ ਨੇ? ਕਾਹਦੀ ਜੂਨ ਆ ਗਰੀਬ ਦੀ ਧੀ ਦੀ, ਹੈਂ? ਕੀ ਹੋ ਗਿਆ ਜੇ ਮੈਂ ਸਰਕਾਰੀ ਨੌਕਰੀ ਤੇ ਨਹੀਂ ਲੱਗੀ ਤਾਂ? ਬੇਬੇ ਤਾਂ ਹਰ ਟਾਈਮ ਮਿਹਣਾ ਮਾਰਦੀ ਰਹਿੰਦੀ ਹੈ ਮੈਨੂੰ। ਕੋਈ ਕੰਮ ਕਹਿ ਦਾਂ, ਤੂੰ ਸਰਕਾਰੀ ਨੌਕਰੀ ਤੇ ਲੱਗੀ ਆ, ਤੂੰ ਸਰਕਾਰੀ ਲੱਗੀ ਆ ਕਰੂਗੀ, ਹੈਂ? ਆਹ ਨੀ ਕੰਮ ਜਿਹੜਾ ਇੰਨਾ ਕਰਦੀ ਆ ਮੈਂ, ਉਹ ਨੀ ਦਿਸਦਾ ਇਹਨਾਂ ਨੂੰ। ਇਹੀ ਕੋਈ ਦਿਹਾੜੀਆ ਲਾ ਕੇ ਕਰਵਾਇਆ ਹੁੰਦਾ, ਅਗਲੇ ਨੇ ਪੰਜ ਸੌ ਰੁਪਈਆ ਲੈਣਾ ਸੀਗਾ। ਉਹ ਤਾਂ ਬੇਬੇ ਨੂੰ ਦਿਸਦਾ ਨੀਗਾ ਵੀ ਇੰਨੀਆਂ ਸਫਾਈਆਂ ਕਰਦੀ ਹੈ, ਹੈਂ। ਚੱਲ ਕੋਈ ਗੱਲ ਨੀ ਭਾਈ, ਟਾਈਮ ਪਾਸ ਹੀ ਕਰਨਾ, ਕਰੀ ਜਾਂਦੇ ਆ। ਲੈ ਸੰਭਰਦਾ ਮਾੜਾ ਜਿਹਾ, ਹਜੇ ਬੁੜਬੁੜ ਕਰੀ ਜਾਂਦੀ ਹੋਣੀ ਆ, ਆਂਦੀ ਹੋਣੀ ਆ ਪਤਾ ਨੀ ਕੀ ਕਰੀ ਜਾਂਦੀ ਉੱਤੇ, ਤੈਨੂੰ ਦੂਜੇ ਕੰਮ ਦਾ ਨੀ ਫਿਕਰ। ਉਹ ਆਊਗਾ ਤਾਂ ਉਹ ਲੱਗ ਜੂਗਾ। ਜੇ ਕੋਈ ਚੀਜ਼ ਮੰਗ ਲਾ ਮੱਚ ਜਾਣੀ, ਉਦੋਂ ਆਖ ਦਿੰਦੇ ਆ ਤੂੰ ਸਰਕਾਰੀ ਨੌਕਰੀ ਤੇ ਲੱਗੀ ਆ, ਤੈਨੂੰ ਕੀ ਹੈ, ਜਿਹੇ ਜੀ ਹੈਗੀ ਉਹੋ ਜੀ ਪਾਲਾ। ਮੇਰੀ ਕਾਹਦੀ ਜ਼ਿੰਦਗੀ ਆ, ਹੈਂ? ਚੱਲ ਬੇਬੇ ਨੂੰ ਤਾਂ ਨੀ ਮੈਂ ਗੋਲਦੀ, ਜੇ ਇਹ ਨਾ ਮੇਰੇ ਨਾਲ ਐ ਕਰੇ ਤਾਂ। ਜਿਹੜਾ ਇਹ ਲੜਦਾ ਬੋਲਦਾ ਨਾ ਜਦੋਂ ਮੇਰੇ ਨਾਲ, ਉਦੋਂ ਮੇਰਾ ਬਾਹਲਾ ਹੀ ਚਿੱਤ ਔਖਾ ਹੁੰਦਾ। ਮੈਨੂੰ ਮੇਰੇ ਬਾਪੂ ਦੀ ਬਾਹਲੀ ਯਾਦ ਆਉਂਦੀ ਉਦੋਂ ਤਾਂ। ਓਹੋ, ਢੂਈ ਟੁੱਟ ਗਈ। ਮੈਂ ਨੀ ਆਥਣ ਹੋ ਗਿਆ ਤੇ ਇਹਨੂੰ ਤੜਕੇ ਸੰਭਰਾਂ ਸਾਰਾ ਹਨਾ, ਹੁਣ ਰਹਿਣ ਦਿੰਨੀ ਆ, ਹੋਰ ਤੜਕੇ ਸੰਭਰ ਦੂੰਗੀ। ਕੂੜੇ ਬਠਲੇ ਜਿਹਨੂੰ ਤਾਂ ਸਾਰੇ ਨੂੰ ਅੱਗ ਲਾਤੀ ਪਰੇ। ਹੋਰ ਤੜਕੇ ਥੱਲੇ ਜਾ ਕੇ ਰੋਟੀ ਪਾਣੀ ਵੀ ਕਰਨਾ, ਹਜੇ ਬੇਬੇ ਬੋਲੂਗੀ। ਥੱਲੇ ਜਾਵਾਂ, ਤੜਕੇ ਸੰਭਰ ਲੂੰਗੀ। ਜਾਨੀ ਆ ਥੱਲੇ, ਹਜੇ ਬੇਬੇ ਦੀ ਕਿੜਕਿੜ ਹੋਰ ਸੁਣਨੀ ਆ ਮੈਂ। ਲੈ ਆਏ ਵੇ ਰੱਬਾ, ਕਾਹਦੀ ਜ਼ਿੰਦਗੀ ਦਿੱਤੀ ਐ ਤੂੰ, ਸਾਰਾ ਦਿਨ ਧੰਦਿਆਂ 'ਚ ਲੰਘ ਜਾਂਦਾ, ਹਜੇ ਆਨੇ ਦੀ ਕਦਰ ਨੀ। ਹਜੇ ਆਖ ਦਿੰਦੇ ਸਾਰਾ ਦਿਨ ਕਰਦੀ ਕੀ ਰਹਿਨੀ ਆ, ਵਿਹਲੀ ਤਾਂ ਰਹਿਨੀ ਆ। ਦੋ ਜਣਿਆਂ ਜਿੰਨਾ ਕੰਮ ਸਵਾਰਿਆ ਅੱਜ ਮੈਂ। ਸਾਰਾ ਦਿਨ ਹੋ ਗਿਆ ਲੱਗੀ ਨੂੰ। ਹਜੇ ਵੇਖੀ ਬੇਬੇ ਗੱਲਾਂ ਬਾਤਾਂ ਕਰਦੀ, ਕੁੜੇ ਸਾਰਾ ਦਿਨ ਕੋਠੇ ਤੇ ਲਾ ਆਈ। ਚੱਲ ਕੋਈ ਨੀ, ਸਹਿਣੀਆਂ ਹੀ ਪੈਣੀਆਂ ਜਦੋਂ ਬੰਦਾ ਨੀ ਵੱਲਦਾ ਭਾਈ।
ਤੜਕੇ ਸੁੰਭਰੂੰਗੀ। ਹਾਏ, ਟੂਈ ਟੁੱਟ ਗਈ। ਕਾਹਦੀ ਗੱਲ ਹੈ, ਸਾਰਾ ਦਿਨ ਲੈ ਗਿਆ ਉੱਤੇ। ਆਏ।
ਆ ਗਈ ਅੱਜ ਬੜੇ ਚਿਰ ਤੋਂ ਆਈ, ਤੜਕੇ ਦੀ ਗਈ ਹੈ ਤੂੰ।
ਬੇਬੇ, ਬਾਹਲਾ ਗੰਦ ਉੱਭਰਿਆ ਪਿਆ ਸੀ ਛੱਤ ਦੇ ਉੱਤੇ, ਸਾਰਾ ਸਫਾਈ ਕਰਕੇ ਆਈ ਆ, ਹਜੇ ਬੌਂਕਰ ਰਹਿ ਗਈ ਮਾਰਨ ਵਾਲੀ, ਤੜਕੇ ਮਾਰੂੰਗੀ, ਲੇਟ ਹੋ ਗਈ ਸੀ।
ਦੱਸ, ਇੰਨਾ ਇੰਨਾ ਚਿਰ ਸਾਰਾ ਕੰਮ ਕਾਰੋਬਾਰ ਖਿਲਰਿਆ ਪਿਆ, ਕੋਈ ਭਾਂਡਾ ਛੰਨਾ ਨੀ ਇਕੱਠਾ ਕੀਤਾ, ਕੋਈ ਵੋਕਰ ਨਹੀਂ ਲੱਗੀ, ਕੁਛ ਨੀ, ਕੋਠਾ ਹੀ ਇੱਕ ਸਾਫ਼ ਹੋਇਆ।
ਤੇ ਬੇਬੇ, ਕੋਠੇ ਤੇ ਕਿਹੜਾ ਥੋੜਾ ਗੰਦ ਸੀ, ਹੁਣ ਸਾਹ ਤਾਂ ਲੈ ਲਾਂ ਮੈਂ ਬਿੰਦ, ਪਹਿਲਾਂ ਹੀ ਲੱਗ ਗਈ ਆ ਬੁੜਬੁੜ ਕਰਨ।
ਬੁੜ ਬੁੜ ਕਰਨੀ, ਚੱਲ ਕੰਮ ਤਾਂ ਕਰਨਾ ਹੀ ਹੁੰਦਾ, ਫਿਰ ਅਗਲਾ ਛੁੱਟੀ ਮਾਰ ਕੇ ਕਰ ਲਵੇ।
ਝੁੱਟੀ ਮਾਰ ਕੇ ਕਰ ਲਵੇ, ਤੂੰ ਤਾਂ ਹੀ ਸ਼ਾਬਾਸ਼ ਦੇਣੀ ਹੁੰਦੀ ਮੈਨੂੰ।
ਨਹੀਂ, ਸ਼ਾਬਾਸ਼ ਇਹ ਦੇਣੀ ਆ ਗਾਂ, ਬੜੀ ਸਰਕਾਰੀ ਨੌਕਰੀ ਤੋਂ ਕਰਕੇ ਆਈ।
ਬੇਬੇ, ਜ਼ਰੂਰੀ ਤਾਂ ਨਹੀਂ ਜਿਹੜੀਆਂ ਸਰਕਾਰੀ ਨੌਕਰੀ ਕਰਦੀਆਂ ਉਹੀ ਕੰਮ ਕਰਦੀਆਂ ਨੇ। ਉਹਨਾਂ ਦੇ ਪੱਕੀ ਪਕਾਈ ਮੂੰਹ 'ਚ ਪਾਉਣੀ ਸੀ ਤੂੰ ਰੋਟੀ ਵੀ ਤੋੜ ਕੇ। ਹੁਣ ਮੈਂ ਤਾਂ ਤੇਰੇ ਮੂੰਹ 'ਚ ਪਾਉਣੀ ਹੈ ਪਕਾ ਕੇ, ਤੇ ਤੈਨੂੰ ਤਾਂ ਵੀ ਲੱਗਦਾ ਕਿ ਮੈਂ ਕਿਹੜਾ ਨੌਕਰੀ ਕਰਦੀ ਆ। ਇਹ ਕੋਈ ਘਰ ਦਾ ਕੰਮ ਨਹੀਂ ਸਮਝਦੀ ਤੂੰ ਘਰ ਦੇ ਕੰਮਾਂ ਨੂੰ।
ਤੇ ਫਿਰ ਤੇ ਹੁਣ ਦੂਜਾ ਕੰਮ ਪਿਆ ਬਥੇਰਾ ਕਰਨ ਵਾਲਾ, ਉਹ ਕਰ ਲਾ, ਕੋਈ ਸਬਜ਼ੀ ਸੁਬਜ਼ੀ ਲਿਆ ਧਰ ਲਈਏ।
ਬੇਬੇ, ਬਹਿ ਤਾਂ ਜਾਣ ਦੇ ਦੋ ਮਿੰਟ ਕੁੜੇ।
ਤੇ ਲਿਆ ਕੇ ਦੇ ਦੇ, ਮੈਂ ਧਰ ਲੈਨੀ ਆ। ਹੱਦ ਹੋ ਗਈ।
ਧਰ ਲੈਂਦੀ ਫਿਰ ਉੱਠ ਕੇ, ਉਦੋਂ ਦੀ ਕੀ ਕਰਦੀ ਸੀ?
ਤੇ ਮੈਨੂੰ ਕੀ ਪਤਾ ਕੀ ਧਰਨਾ। ਤੇਰੀ ਸਰਕਾਰੀ ਤੋਂ ਆਈ ਵੀ ਆਉਂਦੀ ਥੱਕ ਗਈ ਆ, ਤੜਕੇ ਦੀ ਗਈ ਵੀ।
ਬੇਬੇ, ਤੂੰ ਤਾਂ ਹਰ ਗੱਲ ਤੇ ਨੌਕਰੀ ਦਾ ਹੀ ਮਿਹਣਾ ਦੇਣਾ ਮੈਨੂੰ, ਕਿਤੇ ਲਾ ਦੇ, ਕਿਸੇ ਦੇ ਕੰਮ ਤੇ ਲਾ ਦੇ, ਤੇਰੇ ਭਾ ਦੀ ਤਾਂ ਨੌਕਰੀ ਹੀ ਹੋ ਜੂਗੀ।
ਨੌਕਰੀ ਹੈ ਜਿਹੜਾ ਘਰੇ ਕੰਮ ਕਰਦੀ ਆ, ਹੁਣ ਸਰਕਾਰੀ ਨੌਕਰੀ ਹੋਵੇ ਤਾਂ ਬੰਦਾ ਆਖਦੇ ਵੀ ਚੱਲ ਭਾਈ ਤੜਕੇ ਦੀ ਗਈ, ਹੱਥ ਨੇ ਆਈ, ਆਉਂਦੀ ਨੂੰ ਕਰਦੇ ਆ। ਹੁਣ ਤੂੰ ਗਈ ਤਾਂ ਕੋਠਾ ਹੁਣ ਜਣ ਸੀ, ਤੇ ਮੈਨੂੰ ਜਾਂਦੀ ਦੱਸ ਜਾਂਦੀ ਵੀ ਭਾਈ ਟਿੰਡੋ ਚੀਰਨੇ ਆ ਕਿ ਗੋਭੀ ਚੀਰਨੀ ਕਿ ਕੀ ਚੀਰਨਾ, ਮੈਂ ਚੀਰ ਕੇ ਰੱਖ ਦਿੰਦੀ।
ਕੋਈ ਨੀ, ਚੀਰ ਲੈਣੀ, ਤੇਰੇ ਕੋਲ ਤਾਂ ਬਹਿਣਾ ਹੀ ਮਨਾ, ਤੂੰ ਤਾਂ ਉਹਦੀ ਬੋਲਣ ਲੱਗ ਜਾਣਾ ਹੁੰਦਾ, ਤੇਰੇ ਕੋਲ ਤਾਂ ਝੱਟ ਬਹਿ ਜਾਓ। ਸਰਕਾਰੀ ਨੌਕਰੀਆਂ ਦੇ ਹੀ ਮਿਹਣੇ ਮਾਰਦੀ ਰਹਿਣੀ ਆ। ਉੱਤੋਂ ਤੇਰਾ ਪੁੱਤ ਆਊਗਾ, ਉਹ ਆਖ ਦੂਗਾ ਤੂੰ ਬੜੀ ਐਸਪੀ ਲੱਗੀ ਆ, ਤੂੰ ਬੜੀ ਡੀਐਸਪੀ ਲੱਗੀ ਆ, ਜਿਹੜਾ ਤੇਰੇ ਅੱਗੇ ਐ ਕਰੋ ਹੈ।
ਤੇ ਫਿਰ ਤੂੰ ਰੋਬ ਮਾਰਦੀ ਸਾਰਾ ਦਿਨ, ਅਸੀਂ ਐਵੇਂ ਆਖਣਾ।
ਉਦੋਂ ਉਦੋਂ ਤੁਸੀਂ ਡੀਐਸਪੀ ਦੀ ਧੀ ਲੈ ਆਉਂਦੇ, ਉਦੋਂ ਮੈਨੂੰ ਕਾਹਨੂੰ ਲਿਆਂਦਾ ਗਰੀਬਣੀ ਨੂੰ?
ਨਹੀਂ ਤੇ ਫਿਰ ਹੁਣ ਸਾਰੀ ਦਿਹਾੜੀ ਦੂਜਾ ਤੂੰ ਰੋਬ ਮਾਰਦੀ ਸਾਨੂੰ।
ਮੈਂ ਤਾਂ ਕੋਈ ਰੋਬ ਨਹੀਂ ਮਾਰਦੀ, ਮੈਂ ਤਾਂ ਕੋਈ ਰੋਬ ਨਹੀਂ ਮਾਰਦੀ ਤੁਹਾਡੇ ਤੇ। ਹਾਂ,
ਰੋਬ ਮਾਰਦੀ ਆ ਤੇ ਫਿਰ ਤੈਨੂੰ ਆਖਣਾ ਪੈਂਦਾ।
ਤੁਹਾਨੂੰ ਤਾਂ ਮਾਂ ਪੁੱਤਾਂ ਨੂੰ ਇੱਕ ਹੀ ਗੱਲ ਟੱਕਰੀ ਹੈ, ਤੂੰ ਬੜੀ ਸਰਕਾਰੀ ਲੱਗੀ ਆ, ਤੂੰ ਬੜੀ ਡੀਐਸਪੀ ਲੱਗੀ ਆ, ਹੈ।
ਤੇ ਫਿਰ ਸਰਕਾਰੀ ਨੌਕਰੀ ਆ ਤੇ ਤੈਨੂੰ ਪਤਾ ਤੜਕੇ ਤੇ ਜਾਂਦੇ ਤੇ ਦਿਨ ਛਿਪੇ ਆਉਂਦੇ, ਤੇ ਘਰੇ ਵੀ ਫਿਕਰ ਹੁੰਦਾ ਵੀ ਭਾਈ ਉਹ ਆਊਗੀ ਥੱਕੀ ਤੇ ਕਰੀਏ, ਘਰ ਦਾ ਕੰਮ ਵੀ ਨਹੀਂ ਕਰ ਸਕਦੀ।
ਚੱਲ ਕੋਈ ਨੀ, ਤੁਹਾਨੂੰ ਨੀ ਕੰਮ ਲੱਗਦਾ, ਕੋਈ ਨੀ ਬੇਬੇ, ਕੋਈ ਗੱਲ ਨੀ।
ਹਾਂ, ਕਾਰੋਬਾਰ ਨੇ ਹੁਣ ਉਹ ਇੱਥੇ ਖੜੀ ਕੌਲੇ ਨਾਲ, ਕੰਮ ਕੋਈ ਨਹੀਂ ਔੜਦਾ।
ਵੀ ਤੂੰ ਉੱਠੀ ਆ ਕੋਠੇ ਤੋਂ ਤੇ ਦਵਾ ਦਾ ਸਬਜ਼ੀ ਸੁਬਜ਼ੀ ਦਾ ਕਰ ਲਾ, ਚੀਰ ਲਾ, ਧਰ ਲਾ, ਮੁੜ ਕੇ ਬੰਦ ਜਵਾਕ ਰੋਣ ਲੱਗ ਪੈਣਗੇ, ਫੇਰ ਆਖੂਗੀ ਮੈਥੋਂ ਕੰਮ ਨਹੀਂ ਹੁੰਦਾ। ਹੱਦ ਹੀ ਹੋ ਗਈ ਇਹਨਾਂ ਬੁੜੀਆਂ ਵਾਲੀ।
ਬੇਬੇ ਹੁਣ ਕਾਹਨੂੰ ਬੋਲੀ ਜਾਨੀ ਆ? ਮੈਂ ਸਬਜ਼ੀ ਲੈਣ ਚੱਲੀ ਆ ਚੀਰਨ ਵਾਸਤੇ।
ਮੈਂ ਤਾਂ ਆਈ ਨੀ, ਫੇਰ ਜਵਾਕ ਰੋਣ ਲੱਗ ਪੈਣਗੇ।
ਲੈ ਕੇ ਆਉਣੀ ਆ, ਤੂੰ ਤਾਂ ਬਿੰਦ ਸਾਹ ਵੀ ਨੀ ਮੈਨੂੰ ਲੈਣ ਦਿੱਤਾ ਵੀ ਤੜਕੇ ਦੀ ਕੋਠਾ ਸੰਭਰਨ ਲੱਗੀ ਪਈ ਆ।
ਕੋਈ ਨੀ, ਰਾਤ ਰਾਤ ਨੂੰ ਪਏ ਹੀ ਰਹਿਣਾ।
ਮੇਰੀ ਗੱਲ ਸੁਣ, ਜੇ ਦਿਹਾੜ ਗੱਲ ਆਉਂਦੀ ਨਾ ਪੰਜ ਸੌ ਰੁਪਈਆ ਲੈਣਾ ਸੀ, ਪੰਜ ਸੌ ਦਾ ਕੱਲੀ ਨੇ ਕੰਮ ਕੀਤਾ ਮੈਂ, ਉਹਦਾ ਨੀ ਤੈਨੂੰ ਦੱਸਦਾ।
ਤੇ ਉਹ ਤੇਰਾ ਘਰ ਆ, ਤੂੰ ਕਰਨਾ ਨੀ।
ਕਰਨਾ ਨੀ ਕਰਨਾ ਨੀ।
ਹਾਂ, ਮੈਂ ਪੰਜ ਸੌ ਦੇਵਾਂ ਤੈਨੂੰ।
ਮੈਂ ਕਿਹੜਾ ਤੈਨੂੰ ਐ ਕਹਿਨੀ ਆ ਵੀ ਮੈਨੂੰ ਪੰਜ ਸੌ ਦੇ ਦੇ, ਮੈਂ ਤਾਂ ਤੈਨੂੰ ਐਂ ਕਹਿਨੀ ਆ ਵੀ ਤੂੰ ਹੌਲੀ ਬੋਲ ਪਿਆ ਕਰ ਬੇਬੇ, ਨਾ ਲੜਿਆ ਕਰ ਮੈਨੂੰ ਸਾਰਾ ਦਿਨ।
ਮੈਂ ਲੜਦੀ ਨਹੀਂ, ਮੈਂ ਤਾਂ ਨਹੀਂ ਆ ਵੀ ਬਿੰਦ ਨੂੰ ਜਵਾਕ ਰੋਣ ਲੱਗ ਪੈਣਗੇ, ਕੰਮ ਨਹੀਂ ਹੋਣਾਗਾ।
ਤੇ ਹੁਣ ਉੱਤੋਂ ਆਈ ਆ ਥੱਕੀ ਹੰਬੀ, ਮੈਨੂੰ ਘੁੱਟ ਚਾਹ ਦੀ ਮਾਰ ਲੈਣ ਦੇ, ਫੇਰ ਹੀ ਮੈਂ ਸਬਜ਼ੀ ਪਾਣੀ ਲਿਆਉਂ ਚੀਰਨ ਵਾਸਤੇ, ਫੇਰ ਹੀ ਤੜਕਾ ਲਾਉਂ।
ਬਸ ਮੈਨੂੰ ਮੈਂ ਚੀਰ ਦਿੰਦੀ ਹਾਂ, ਮੈਨੂੰ ਫੜਾ ਦੇ ਕਿ ਤੂੰ ਜਾਮ ਕਰਕੇ ਪੀ ਲਾ। ਹੱਦ ਹੋ ਗਈ, ਸਾਹ ਨੀ ਕੱਢਣ ਦਿੰਦੀ ਸਾਰਾ।
ਲੈ ਦੱਸ, ਕਾਹਨੂੰ ਤੁਹਾਨੂੰ ਸਾਹ ਕੱਢਣ। ਲੈ ਆ ਗਿਆ ਹੁਣ, ਆ ਗਏ ਜੀ ਤੁਸੀਂ?
ਹਾਂ, ਆ ਗਿਆ।
ਕਿਵੇਂ ਕੋਟ ਕੱਟ ਲੈ ਕੇ ਗੱਡੀ 'ਚ ਗਰਮੀ ਆਉਣ ਲੱਗ ਗਈ ਸੀ? ਲੈ ਦੱਸ, ਬੁਲਾਇਆ ਨੀ ਬੋਲ, ਬੁਲਾਇਆ ਨੀ ਬੋਲਦਾ। ਲੈ ਮੈਂ ਬੁਲਾਇਆ ਤੇ ਉਧਰ ਨੂੰ ਹੋ ਗਿਆ ਉੱਠ ਕੇ।
ਕੀ ਬੁਲਾਇਆ ਤੈਨੂੰ?
ਥੋੜੇ
ਮੈਂ ਪੁੱਛੀ ਜਾਂਦੀ ਆ ਵੀ ਕੋਟ ਲਾ ਲਾ ਦਿੱਤਾ ਤੇ ਕੀ ਹੋ ਗਿਆ, ਗਰਮੀ ਆਉਂਦੀ ਸੀ?
ਤੈਨੂੰ ਵੀ ਪਤਾ ਵੀ ਗੱਡੀ ਦੇ ਵਿੱਚ ਹੀਟਰ ਚੱਲਦਾ ਤੇ ਉੱਥੇ ਮੈਂ ਗਰਮੀ ਹੁੰਦੀ ਗੱਡੀ ਦੇ ਵਿੱਚ, ਕਿੱਥੋਂ ਪਾ ਲੈਂਦਾ ਕੋਟ?
ਹਾਂ, ਲੈ ਦੱਸ, ਇਹੀ ਗੱਲ ਪਿਆਰ ਨਾਲ ਕਹਦੇ ਕਿ ਮਾਂ ਪੁੱਤਾਂ ਦੇ ਸਿਰ ਸਿਰ ਲੋਹਾ ਹੀ ਬੱਧਾ ਰਹਿੰਦਾ ਤੁਹਾਡੇ।
ਪਿਆਰ ਨਾਲ ਹੀ ਗਿਆ।
ਪਿਆਰ ਨਾਲ ਕਿੱਥੇ ਕਿਹਾ? ਮੰਮੀ ਬੋਲਦੀ ਆ, ਬੀਬੀ ਬੇਬੇ ਬੋਲਦੀ ਆ, ਉਹ ਆਖ ਦਿੰਦੀ ਆ ਹੈ, ਤੇ ਤੂੰ ਬੋਲਦਾ ਤੂੰ ਇੰਨਾ ਕੁਛ ਸੁਣਾਉਣਾ।
ਹੁਣ ਤੂੰ ਸਾਡੇ ਤੇ ਐਸਐਚਓ ਲੱਗੀ ਆ।
ਨਹੀਂ, ਤੈਨੂੰ ਮਾੜੀ ਗੱਲ ਤਾਂ ਨਹੀਂ ਆਖਿਆ, ਤੈਨੂੰ ਆਖਿਆ ਸਰਕਾਰੀ ਨੌਕਰੀ ਕਰਦੀ।
ਲੈ ਦੱਸ, ਬੇਬੇ ਆਖ ਦੂਗੀ ਤੂੰ ਸਰਕਾਰੀ ਨੌਕਰੀ ਕਰਦੀ ਆ, ਤੂੰ ਆਖਦੀ ਨਾ ਐਚ ਐਸ ਓ ਲੱਗੀ ਆ। ਦੱਸ, ਉਦੋਂ ਤੂੰ ਐਚ ਐਸ ਓ ਵਾਲੀ ਲਿਆਉਂਦਾ ਜਿਹੜੀ ਐਚ ਐਸ ਓ ਲੱਗੀ ਹੁੰਦੀ।
ਉਹ ਤੂੰ ਜੈਸਾ ਦਾ ਰੋਲ ਮਾਰਦੇ ਰੋਲ ਤਾਂ ਮੈਂ ਡੀਐਸਪੀ ਵਰਗਾ ਕਦੋਂ ਫਿਰ ਵੀ ਐਸਐਚਓ ਕਹੀਦਾ।
ਹੈਗਾ ਕਹੀਦਾ ਐਚ ਐਸ ਓ। ਤੁਹਾਨੂੰ ਤਾਂ ਬੁਲਾਉਣਾ ਹੀ ਮਨਾ, ਮੇਰਾ ਤਾਂ ਜੀਣਾ ਹਰਾਮ ਕਰਿਆ ਪਿਆ ਤੁਸੀਂ।
ਪੰਜਾਬ ਮਾਰ ਲਿਆ ਐਸਐਚਓ।
ਤੇਰਾ ਜੀਣਾ ਹਰਾਮ ਕੀਤਾ, ਸਾਨੂੰ ਸਾਹ ਨੀ ਕੱਢਣ ਦਿੰਦੀ ਸਾਰਾ, ਬੋਲਣ ਨਹੀਂ ਦਿੰਦੀ ਗੀ।
ਹਜੇ ਇਹਨਾਂ ਨੂੰ ਸਾਹ ਨਹੀਂ ਕੱਢਣ ਦਿੰਦੇ।
ਤੈਨੂੰ ਕਹੇ ਵੀ ਸਰਕਾਰੀ ਜੌਬ ਵਾਲੇ ਲੈ ਗਏ, ਉਹਨੂੰ ਪੂਰਾ ਲੱਤ ਦਾ ਹੁੰਦੀ।
ਹਾਂ, ਅਨਪੜ੍ਹ ਮੈਂ ਮੱਤ ਵੀ ਹੈ।
ਉਹ ਵੀ ਤਾਂ ਕੰਮ
ਹਾਂ, ਵੇਖੀ ਦਾ ਕੰਮ ਨੂੰ ਮੈਂ ਐਂ ਕਰਦੀ ਸੀ, ਉਹ ਕਰਦੀ, ਹੱਥ ਨਾਲ ਮੇਰੇ ਜਵਾਕ ਰੋਂਦੇ, ਮੈਂ ਕੀ ਕਰਾਂ ਕੰਮ ਨੂੰ? ਆਪਾਂ ਤਾਂ ਸਿਆਪੇ ਨੂੰ ਫੜੇ ਗਏ।
ਬਾਲਾ
ਉਹ ਤਾਂ ਤੂੰ ਵੀ ਐਸੀ ਗੋਰੀ ਲੈਣੀ ਆ ਕਿ ਕਾਲੀ ਛੱਡਤੀ।
ਗੋਰੇ ਦੇ ਪਿੱਛੇ ਆਵੇ।
ਹਾਂ,
ਉਦੋਂ ਮੱਤ ਵਾਲੀ ਲਿਆਉਂਦੇ, ਮੈਂ ਕਿਹੜਾ ਆਪੇ ਆਈ ਸੀ। ਮੱਤ ਵਾਲੀ ਲਿਆਉਂਦੇ, ਪੜ੍ਹੀ ਲਿਖੀ, ਮੈਂ ਤੁਹਾਨੂੰ ਪੜ੍ਹ ਤੋਂ ਕੀ ਕਰਾਉਣਾ ਸੀਗਾ।
ਮਤ ਇਹ ਇਹ ਛੱਡਤੀ ਨਾ, ਆਂਦਾ ਰੰਗ ਕਾਲਾ।
ਪੜ੍ਹੀ ਲਿਖੀ ਨੇ ਲਿਆਂਦੀ ਆ, ਸਰਕਾਰੀ ਜੌਬ ਵਾਲੇ ਨੇ ਲਿਆਂਦੀ।
ਹਾਂ ਤੇ ਸਰਕਾਰੀ ਜੋਬ ਵਾਲੀ ਨਾਲ ਤੁਹਾਡੇ ਪੱਕੀਆਂ ਪਕਾਈਆਂ ਨਹੀਂ ਸੀ ਪਾਉਣੀਆਂ ਮੂੰਹ ਦੇ ਵਿੱਚ, ਜਿਹੜੇ ਹੁਣ ਰੋਹ ਮਾਰਦੇ ਮੇਰੇ ਤੇ।
ਸਾਨੂੰ ਕਿਹਾ ਸੀ ਵੀ ਪੜ੍ਹੀ ਹੈ ਕੁੜੀ ਤਾਂ ਸਰਕਾਰੀ ਜੌਬ ਲੱਗ ਹੀ ਗਈ
ਲੱਗ ਜਾਣੀ ਹੈ ਸਰਕਾਰੀ ਜੋਬ।
ਆ। ਪੇਪਰ ਤਾਂ ਪੂਰਾ ਹੀ
ਸਰਕਾਰ ਮੈਂ ਤਾਂ ਕਹਿਣੀ ਮੈਨੂੰ ਲਾਓ, ਮੈਨੂੰ ਆ ਧੰਦਿਆਂ ਤੋਂ ਤਾਂ ਖਹਿੜਾ ਛੁੱਟੇ। ਮੈਂ ਤਾਂ ਕਹਿਣੀ ਹੈ ਮੈਨੂੰ ਲਾਓ, ਲਾਉਣ
ਲਾਓ।
ਤੂੰ ਕੋਰਸ ਕੋਰਸ ਕੀਤਾ?
ਨੂੰ ਤਾਂ ਤੁਹਾਡਾ ਚਿੱਤ ਨਹੀਂ ਕਰਦਾ।
ਤੇਰਾ ਕੋਰਸ ਕੀਤਾ?
ਕੋਰਸ ਵੀ ਕਰ ਲੈਣੀ ਹੈ, ਦੱਸ ਕਾਹਦਾ ਕਰਾਂ, ਕਰਾਵੇਂਗੀ ਤਾਂ ਕਰੂੰਗੀ ਕੋਰਸ, ਉਦੋਂ ਕਿਹੜਾ
ਦੱਸ।
ਹੁਣ ਕੋਰਸ ਕਰਕੇ ਕੀ ਲੈਣਾ?
ਤੁਸੀਂ।
ਬਸ ਕਰ ਕੋਰਸ।
ਕਰੀ ਜਾਣੇ।
ਉਦੋਂ ਕਿਹੜਾ ਤੁਸੀਂ ਕਾਰਮ ਕੇ ਲਿਆਏ ਸੀ ਭਾਈ ਤੇਰਾ ਕੋਰਸ ਕੀਤਾ ਕਿ ਨਹੀਂ ਕੀਤਾ?
ਤੇ ਸਾਨੂੰ ਤਾਂ ਵਿਚੋਲਾ ਸੀ ਪੜ੍ਹੀ ਲਿਖੀ ਆ, ਕੋਰਸ ਕੀਤਾ ਵਾ, ਤੇ ਹੁਣ ਕੁਛ ਨਹੀਂ ਨਿਕਲਿਆ। ਹੁਣ ਆਏ ਮੈਂ ਆਈ ਅਨਪੜ੍ਹ।
ਹੁਣ ਕੱਢ ਦਿਓ ਘਰੋਂ, ਹੁਣ ਨਿਕਲ ਜਾਨੀ ਆ ਮੈਂ।
ਹੁਣ ਕਿੱਥੇ, ਹੁਣ ਦੋ ਜਵਾਕ ਵੀ ਨਾਲ ਜਾਣਗੇ ਦੋ।
ਜਵਾਕ ਐਵੇਂ ਨਾਲ ਜਾਣਗੇ? ਰੱਖੋ ਆਪਦੇ ਜਵਾਕ।
ਲੈ।
ਮੈਂ ਕਰਦੀ ਆਂ ਆਪਦੇ ਭਾਈ ਨੂੰ ਫੋਨ।
ਆ ਪਾਣੀ ਲਿਆਣਾ, ਉਹ ਵੀ ਠੰਡਾ ਕੋਸਾ ਕੋਸਾ ਕਰ ਲਿਆ।
ਮੈਥੋਂ ਨੀ ਤੁਹਾਡੇ ਸਿਆਪੇ ਹੁੰਦੇ, ਮੈਂ ਤਾਂ ਚੱਲੀ ਆ ਪੇਕਿਆਂ ਨੂੰ, ਕਰਦੀ ਆ ਫੋਨ ਆਪਦੇ ਭਾਈ ਨੂੰ।
ਕੋਈ ਕੰਮ ਕਰ ਬਸ ਪੇਕਿਆਂ ਨੂੰ, ਬਸ ਪੇਕਿਆਂ ਨੂੰ, ਪੇਕਿਆਂ ਨੂੰ, ਬਸ ਪੇਕਿਆਂ ਨੂੰ ਜਾਈ ਜਾਣਾ।
ਉਹਦਾ ਲਾਡੀ ਮੈਂ ਤੈਨੂੰ ਆਖਿਆ ਸੀਗਾ ਆਪਾਂ ਗੋਰਿਆਂ ਤੋਂ ਕੀ ਲੈਣਾ। ਉਹਦਾ ਰੰਗ ਹੀ ਪੱਕਾ ਸੀ, ਪੜ੍ਹੀ ਲਿਖੀ ਤੇ ਚਾਰ ਪੈਸੇ ਆਉਂਦੇ।
ਹੋਰ ਵਧੀਆ ਆਪਾਂ ਪੰਗਾ ਲੈ ਲਿਆ।
ਹਾਂ, ਲੱਗ ਗਿਆ ਉਹਨਾਂ ਦੇ ਵਿਚੋਲਿਆਂ ਦੇ ਮਗਰ, ਮਾਮਾ ਕਰਾਉਂਦਾ, ਮਾਮਾ ਕਰਾਉਂਦਾ ਦਾ, ਮਾਮੇ ਨੇ ਕਰਾਤਾ, ਚੰਦ ਚੜਾਤਾ। ਵਧੀਆ ਸੀਗਾ ਉਹ, ਕੁੜੀ ਨਾਲ ਬੋਲਦੀ ਘੱਟ ਸੀ।
ਮੈਂ ਕਿਹਾ ਕਿ ਵਧੀਆ ਗੋਰੀ ਸੋਹਣੀ ਹੈਗੀ ਆ, ਨਾਲੇ ਪੜ੍ਹੀ ਲਿਖੀ ਆ, ਮੈਨੂੰ ਕੀ ਪਤਾ, ਪਤਾ ਹੀ ਨਹੀਂ ਕੁਛ ਹੈਗਾ।
ਨਹੀਂ, ਉਹਨਾਂ ਨੇ ਝੂਠ ਮਾਰਿਆ ਨਾ, ਉਹ ਕਹਿੰਦੇ ਕਿ ਪੜ੍ਹੀ ਲਿਖੀ ਆ, ਪਤਾ ਕਿ ਚੱਲ ਪੜ੍ਹੀ ਲਿਖੀ ਆ ਤਾਂ ਸਾਨੂੰ ਕੀ।
ਹੋਰ।
ਇਹੋ ਹੀ ਹੁਣ ਕੋਰਸ ਕਰਾ ਕੇ ਕਿਤੇ ਲਾ ਦਿੰਦੇ, ਹੁਣ ਅਨਪੜ੍ਹ ਨੂੰ ਕਿੱਥੇ ਲਾਈਏ? ਨਾ ਘਰ ਦੇ ਕੰਮ ਦਾ ਪਤਾ ਲੱਗਦਾ ਇਹਨੂੰ ਕੋਈ ਕਰਨਾ ਕਿ ਨਹੀਂ ਕਰਨਾ ਗਾ।
ਲੈ ਚੱਕ ਆਪਦੀ ਡੰਡਾ ਡੋਰੀ, ਠੀਕ ਆ ਨਾ? ਤੂੰ ਹੁਣ ਬਾਹਲੀ ਪੜ੍ਹੀ ਲਿਖੀ ਨੂੰਹ ਲੈ ਕੇ ਆਈ ਆ, ਚੱਕ, ਮੈਂ ਚੱਲੀ ਆ ਵਿਚੋਲਿਆਂ ਘਰੇ, ਮੈਂ ਨਹੀਂ ਰਹਿੰਦੀ।
ਜਾਂਦੀ ਰਹਿ ਵਿਚੋਲਿਆਂ ਕੋਲ, ਆਹੋ ਜਾਂਦੀ ਰਹਿ।
ਆ ਸਾਂਭ ਲਓ ਆਪਦੇ ਨਿੱਕੇ ਨਿੱਕੇ ਨਿਆਣੇ, ਠੀਕ ਆ ਨਾ?
ਫਿਰਦੇ ਰਹਿ, ਫਿਰਦੇ ਰਹਿ ਤੇ ਕੋਈ ਨੀ ਨਾਲ ਜਾਈ।
ਮੈਂ ਇੱਕ ਵੀ ਨਹੀਂ ਲਿਜਾਣਾ ਨਾਲ। ਤੂੰ ਸਾਂਭ ਇਹਨਾਂ ਨੂੰ, ਤੂੰ ਲੈ ਕੇ ਆਈ, ਨਾਲੇ ਤੈਨੂੰ ਮੈਂ ਵੇਖੂੰਗੀ ਸਰਕਾਰੀ ਨੌਕਰੀ ਵਾਲੀ ਲਿਆਉਂਦੇ ਨੂੰ।
ਜਾ ਤੂੰ ਲੈ ਜਾਂਦੀ ਰਹਿ ਵਿਚੋਲਿਆਂ ਕੋਲ। ਲਾਡੀ
ਬੂਥੀ ਵੇਖੀ ਆ ਆਪਦੀ?
ਉਹ ਐ ਆਏ ਨੀ ਭਾਈ ਦੀ
ਭੱਜਦੀ ਨੀ ਬੂਥੀ ਵੇਖਣਾ ਨੀ, ਮੈਂ ਢੋਲ ਵਰਗਾ ਢਿੱਡ ਬਣਾਇਆ, ਹਜੇ ਭਾਲਦਾ ਸਰਕਾਰੀ ਨੌਕਰੀ ਵਾਲੀ।
ਨਹੀਂ, ਤੂੰ ਜੀਤੇ ਉਹ ਆਖੀ ਨਾ ਵਿਚੋਲ।
ਢਿੱਡ ਵੀ ਭਰਕਦੀ ਆ ਲੈ।
ਹਾਂ,
ਪਰਖਦੀ ਢਿੱਡ, ਤੁਸੀਂ ਮੇਰਾ ਸਾਰਾ ਕੁਝ ਪਰਖੋ, ਮੈਂ ਤੁਹਾਡਾ ਢਿੱਡ ਨਾ ਪਰਖਾਂ? ਹੈ
ਮੈਂ ਤਾਂ ਤੇਰੇ ਢਿੱਡ ਨੂੰ ਕਿਹਾ ਹੈ।
ਤੂੰ ਹੁਣ ਆਖੀ
ਕਿੱਡਾ ਰੁੜ ਜਾਣੇ ਨੇ ਮੈਨੂੰ ਤੰਗ ਕੀਤਾ, ਜਿੰਨਾ ਮਰਜ਼ੀ ਇਹਨਾਂ ਦੇ ਅੱਗੇ ਪਿੱਛੇ ਹੋ ਜਾ, ਹਰ ਗੱਲ ਤੇ ਮੈਨੂੰ ਨੀਚਾ ਵਿਖਾਉਂਦੇ, ਹਰ ਗੱਲ ਤੇ।
ਇਹ ਇਹ ਹੁਣ ਵਿਚੋਲਿਆਂ ਕੋਲ ਜਾਂਦੀ ਨਾ, ਤੇ ਤੂੰ ਵਿਚੋਲਿਆਂ ਕੇ ਸਾਡੇ ਕੋਲ ਕਿਉਂ ਇੰਨਾ ਝੂਠ ਮਾਰਿਆ?
ਉਹ ਹੀ ਤਾਂ ਗੱਲ ਕਰਦੇ ਆ।
ਕੀ ਝੂਠ ਮਾਰਿਆ? ਕਰਾ ਮੂੰਹ ਤੇ ਦੱਸ, ਕੀ ਝੂਠ ਮਾਰਿਆ ਤੁਹਾਡੇ ਕੋਲ?
ਚੱਲ ਚੱਲ ਅੱਗੇ ਵੇਖ।
ਚੱਲ ਤੁਰ, ਚੱਲ।
ਚੱਲ ਅੱਗੇ ਜਾਨੀ ਆ, ਮੈਂ ਵਿਚੋਲੇ ਕੋਲੇ ਹੁਣੇ ਜਾਨੀ ਆ।
ਹਾਂ, ਜਾ ਜਾ, ਭੱਜ ਜਾ।
ਆਈ ਨਾ ਮੇਰੇ ਮਗਰ, ਖਬਰਦਾਰ ਆਇਆ ਤਾਂ ਮੈਂ ਵਿਚੋਲੇ ਤੇ ਕੱਢਦੀ
ਮੈਂ ਨੀ ਆਉਂਦਾ।
ਹਾਂ, ਕਰਦੇ ਕਰਦੇ ਜਲੂਸ।
ਜਲੂਸ ਜਾ ਕੇ, ਜਿਹੜਾ ਮੇਰੇ ਪੱਲੇ ਪਾਇਆ ਉਹ ਨੀ ਦੀਦਾ ਤੁਹਾਨੂੰ।
ਅਸੀਂ ਵੀ ਐਵੇਂ ਆਖਣਾ ਵੀ ਸਾਨੂੰ ਕਿਹਦੀ ਲਿਆਣ ਕੇ ਦਿੱਤੀ ਲੜਾਕੀ।
ਹੁਣ ਉਹ ਤੇਰੀ ਮਾਂ ਗਈ ਮੋੜ ਕੇ ਲਿਆਉਂਦਾ ਬੇਬੇ, ਹੋਰ ਨਾ ਪੰਗਾ ਪੈ ਜੀ।
ਚੱਲ ਇਹ ਮੋੜ ਲਿਆ, ਇਹ ਇਸੇ ਜਲੂਸ ਕੱਢਣ ਨੂੰ ਫਿਰਦੀ ਆ।
ਹੋਰ ਲੋਕ ਕਿੱਦਾਂ ਐਵੇਂ ਸੁਣਾਊਗੀ।
ਹਾਂ, ਜਲੂਸ ਕੱਢਣ ਨੂੰ ਫਿਰਦੀ ਆ, ਕਦੇ ਪੇਕਿਆਂ ਨੂੰ ਫੋਨ ਕਰਦੀ, ਕਦੇ ਵਿਚੋਲਿਆਂ ਦੇ ਘਰੇ ਜਾਂਦੀ ਆ।
ਚੱਲ ਆ ਮਾਂ ਦਾ ਚੱਲ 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 ਤੁਰੇ।
ਆ ਜਾ।
ਮੈਂ ਵਿਚੋਲੇ ਦਾ ਤਾਂ ਕੱਢਦੀ ਆਂ ਜਲੂਸ ਜਾ ਕੇ। ਹੈ ਕੀ ਇਹਨਾਂ ਨੂੰ ਮੈਂ ਝੂਠ ਮਾਰਿਆ ਹੈ?
ਉਹ ਰੁਕ ਜਾ, ਰੁਕ ਜਾ। ਉਹ ਕਿੱਦਾਂ ਚੱਲੇਗਾ ਤੈਨੂੰ ਤੈਨੂੰ ਕਿਆ ਉਹ
ਤੂੰ ਖਬਰਦਾਰ ਮੇਰੇ ਮਗਰ ਆਇਆ ਤਾਂ, ਹੈ ਢੋਲ ਵਰਗਾ ਤੇਰਾ ਢਿੱਡ ਆ, ਉੱਤੋਂ ਸਰਕਾਰੀ ਨੌਕਰੀਆਂ ਭਾਲਦਾ ਤੂੰ।
ਤੂੰ ਮੇਰੇ ਢਿੱਡ ਤੋਂ ਕੀ ਲੈਣਾ ਤੂੰ ਇਧਰ ਆ।
ਛੱਡ ਦੇ ਮੈਨੂੰ, ਮੈਂ ਅੱਜ ਵਿਚੋਲਿਆਂ ਦੇ ਘਰੇ ਜਾਊਂ, ਮੈਂ ਉਹਨੂੰ ਪੁੱਛੂ, ਦੱਸ ਇਹਨਾਂ ਕੋਲੇ ਕੀ ਝੂਠ ਮਾਰਿਆ?
ਤੂੰ ਐਵੇਂ ਨਾ
ਜਦੋਂ ਬੋਲਦੇ ਮੇਰਾ ਜੀਣਾ ਹਰਾਮ ਕਰ ਛੱਡਿਆ ਇਹਨਾਂ ਨੇ।
ਅਰੇ ਪੁੱਤ
ਹੈ
ਤੂੰ ਨਾ ਮੈਂ ਢਿੱਡ ਢਿੱਡ ਹਾਂ ਉਹ ਪਰਾਠੇ ਖਵਾਈ ਜਾਂਦੀ ਰਹਿੰਦੀ ਆ ਹੁਣ ਢਿੱਡ ਚੱਲ
ਤਾਂ ਵੀ ਤਾਂ ਵੀ ਤੁਸੀਂ ਤਾਂ ਨਹੀਂ ਗੁਣ ਪਾਉਂਦੇ ਮੇਰੇ ਪਰੌਠਿਆਂ ਦਾ। ਮੈਂ ਤਾਂ ਵਿਚੋਲੇ ਕੋਲੇ ਜਾਊਂ,
ਫੇਰ ਤੁਰ ਗਈ ਆ।
ਮੈਂ ਤਾਂ ਜਾਣਾ ਹੀ ਜਾਣਾ ਅੱਜ।
ਦੋ ਮਾਰ ਦਿੱਤੀ ਚ ਮੋੜ ਲਿਆ।
ਚੂੜੀ ਭੰਨਤੀ। ਮੈਂ ਅੱਜ ਵਿਚੋਲੇ ਨਾਲ ਕਰਨੀ ਆ ਸਾਰੀ ਗੱਲ ਜਾ ਕੇ ਵੀ ਦੱਸ ਇਹਨਾਂ ਨੂੰ ਕਾਹਦਾ ਝੂਠ ਮਾਰਿਆ ਤੁਸੀਂ।
ਤੈਨੂੰ ਕਹੀ ਜਾਂਦਾ ਟਿਕ ਜਾ, ਟਿਕ ਜਾ।
ਮੈਂ ਨਹੀਂ ਟਿਕਣਾ ਅੱਜ, ਮੈਂ ਤਾਂ ਪੁੱਛ ਕੇ ਰਹੂੰ ਵੀ ਤੁਹਾਨੂੰ ਕਾਹਦਾ ਝੂਠ ਮਾਰਿਆ ਦੱਸ।
ਝੂਠ ਹੀ ਮਾਰਿਆ, ਹੋਰ ਕੀ ਕੀਤਾ ਆਇਆ ਤੂੰ?
ਕਾਹਦੇ ਝੂਠ ਮਾਰੇ? ਮੈਂ ਤਾਂ ਅੱਜ ਉਹਦਾ ਜਲੂਸ ਕੱਢੂ ਚੰਗੀ ਤਰ੍ਹਾਂ ਜਾ ਕੇ।
ਕੱਢੇਗੀ ਤੂੰ ਜਲੂਸ?
ਹਾਂ,
ਉਹਦਾ ਕੱਢ, ਮੇਰਾ ਜ਼ਿਆਦਾ ਕੱਢੇਗੀ।
ਝੂਠ ਤਾਂ ਮੈਨੂੰ ਵੀ ਬਹੁਤ ਮਾਰੇ ਜਾਂਦੇ ਸੀ, ਮੁੰਡਾ ਤਾਂ ਬੜਾ ਸਿਆਣਾ, ਪੀਂਦਾ ਖਾਂਦਾ ਹੀ ਨਹੀਂ, ਤੂੰ ਤਾਂ ਲੱਕ ਦਾ ਦੋ ਦੋ ਬੋਤਲਾਂ ਇੱਕ ਦਿਨ ਚ ਹੈ, ਤੂੰ ਘੱਟ ਕਿਤੇ ਚੰਗਾ।
ਮੈਂ
ਮੈਨੂੰ ਜਿਹੜੇ ਝੂਠ ਮਾਰੇ, ਮੈਂ ਤਾਂ ਨਹੀਂ ਤੁਹਾਨੂੰ ਕਦੇ ਕਿਹਾ ਵੀ ਮੈਨੂੰ ਝੂਠ ਮਾਰ।
ਮੈਂ ਕਦੋਂ ਲੱਗਦਾ ਆ ਕਰਕੇ ਲੱਗਦਾ
ਤੇ ਹੋਰ ਕੀ ਕਰਦਾ ਜਦੋਂ ਕਾਡਾ ਪੱਟ ਕੇ ਬਹਿ ਜਾਂਦਾ ਹੱਥ ਨੇ ਬੋਤਲ
ਆਏ ਪਾ ਕੇ ਆਏ ਪੀਣਾ।
ਪੀਣਾ ਐ ਪਾ ਕੇ। ਅੱਜ ਤੈਨੂੰ ਮੈਂ ਦੱਸੂ ਪਤਾ, ਤੂੰ ਹੁਣ ਸਰਕਾਰੀ ਵਾਲੀ ਲਿਆਈ ਚੰਗਾ, ਹੁਣ ਮੈਂ ਨਹੀਂ ਰਹਿੰਦੀ, ਮੈਂ ਨਹੀਂ ਰਹਿੰਦੀ, ਛੱਡ ਦੇ, ਮੈਂ ਨਹੀਂ ਰਹਿਣਾ ਅੱਜ, ਮੈਂ ਵਿਚੋਲਿਆਂ ਦੇ ਘਰੇ ਜਾਣਾ, ਮੈਂ ਉਹਨਾਂ ਦਾ ਜਲੂਸ ਕੱਢਣਾ ਜਾ ਕੇ।
ਤੂੰ ਕੀ ਦੱਸੂ? ਕੋਈ ਨੀ, ਮੈਂ ਲੈ ਆਉਂਗਾ। ਹੁਣ ਮੈਂ ਕਿੱਥੋਂ ਲੈ ਆਉਂਗਾ? ਦੋ ਜਵਾਕਾਂ ਦੀ ਮਾਂ ਬਣ ਗਈ ਆ। ਉਹ ਨਾ ਨਾ, ਉਹ ਤੂੰ ਜਾਣ ਦੇ ਗੁੱਸੇ ਨੂੰ।
ਹਾਂ ਵੀ ਕਿਉਂ ਮੇਰੇ ਪੱਲੇ ਪਾਇਆ ਇਹ ਜਿਹਾ ਹੈ?
ਆਪਾਂ ਇੱਕ ਲਿਕ ਵੀ ਢੀੜ ਪੱਟਾ ਮੇਰੇ ਭਾਈ ਦਾ ਫਿਟੇ ਮੂੰਹ ਗਿਆ।
ਤੂੰ ਛੱਡ ਪਰੇ ਆਪਦੀ ਇਕਲੀ ਕਲੀਰ ਚੱਕੀ ਰੱਖ, ਮੈਂ ਨਹੀਂ ਰਹਿਣੀ ਅੱਜ।
ਓਹੋ, ਉਹ ਛੱਡ ਖੜਾ, ਗੁੱਸਾ ਇੰਨਾ ਨਹੀਂ ਕਰੀਦਾ।
ਹੈ ਸਾਰਾ ਦਿਨ ਲਾ ਕੇ ਮੈਂ ਕੋਠਾ ਸਵਾਰਿਆ ਹੈ, ਬੇਬੇ ਤਾਂ ਵੀ ਆਖ ਦਿੰਦੀ ਆ ਤੂੰ ਸਰਕਾਰੀ ਨੌਕਰੀ ਕਰਦੀ, ਬਿੰਦ ਮੈਂ ਬਹਿ ਕੇ ਸਾਹ ਨਹੀਂ ਲੈ ਸਕਦੀ ਹੈ।
ਤੇ ਕੋਠਾ ਦਾ
ਹਰ ਗੱਲ ਤੇ ਮੈਨੂੰ ਨੀਚਾ ਵਿਖਾਉਣੇ ਤੁਸੀਂ ਮਾਂ ਪੁੱਤ।
ਉਹ ਪੈਸੇ ਡਿੱਗ ਪਏ ਨੇ, ਨਾਮ ਦੇ ਦਿੰਦਾ ਮੈਂ ਤੈਨੂੰ।
ਨਾਮ ਦੇ ਦਿੰਦਾ ਤੂੰ ਵੱਡਾ ਮੈਨੂੰ,
ਚੱਲ ਤੂੰ ਛੱਡ ਖੜਾ। ਉਹ ਜਾਣ ਦੇ ਗੁੱਸੇ ਨੂੰ।
ਛੱਡ ਮੇਰਾ ਹੱਥ।
ਆ ਤੇਰੇ ਹੱਥ ਗੱਡੀ ਲੈ ਕੇ ਆਂਦੀ ਆ।
ਮੈਂ ਨੀ ਬਹਿੰਦੀ ਗੱਡੀ 'ਚ, ਸਰਕਾਰੀ ਨੌਕਰੀ ਵਾਲੇ ਨੂੰ ਭਾਈ ਤੂੰ ਆਪਦੀ ਨੂੰ ਗੱਡੀ ਦੇ ਵਿੱਚ
ਹੁਣ ਮੈਂ ਕਿੱਥੋਂ ਭਾਵਾਂ, ਦੋ ਜਵਾਕ ਹੋ ਗਏ।
ਨਹੀਂ ਲਿਆ। ਮੈਂ ਕਿਹਾ ਨੀ ਤੈਨੂੰ, ਦੋ ਜਵਾਕਾਂ ਲਈ ਕਿਹੜਾ ਤੇਰੇ ਮਗਰ ਭੱਜ ਕੇ ਆਉਂਦੀ, ਤੂੰ ਲਈ ਫਿਰ ਉਹਨੂੰ।
ਅੱਛਾ, ਫੇਰ ਰਹਿ ਪਊਗੀਆਂ ਦੋਨੇ ਇਕੱਠੇ, ਲੜਦੀਆਂ ਤਾਂ ਨਹੀਂ?
ਉਹਨੂੰ ਪੁੱਛ ਲਈ ਕਿਉਂ ਸਰਕਾਰੀ ਨੌਕਰੀ ਤੇ ਜੇ ਲੱਗੀ, ਮੈਂ ਤਾਂ ਘਰ ਦਾ ਕੰਮ ਕਰਨ ਵਾਸਤੇ ਨੌਕਰਾਣੀ ਆ।
ਉਹ ਬਾਹਰ ਰਹੂਗੀ, ਆਪਾਂ ਪੈਸੇ ਚਾਰ ਆਉਣਗੇ, ਆਪਾਂ ਘਰੇ ਘੁੰਮਣ ਜਾਇਆ ਕਰਾਂ, ਕੰਮ ਤੇ ਭੇਜਿਆ ਕਰਾਂਗੇ।
ਲੈ ਜਾਣਿਆ ਤੂੰ ਮੈਥੋਂ ਚੱਪਲਾਂ ਖਾਏਂਗਾ ਹੈ?
ਉਹ ਉਹ ਚੰਗਾ ਚੌੜ ਕਰਦਾ ਸੀ, ਮਜ਼ਾਕ ਕਰਦਾ ਸੀ।
ਕਰਦਾ ਸੀ ਮਜ਼ਾਕ, ਲਿਆ ਕੇ ਵਿਖਾ ਨਾਲੇ ਤੇਰੇ ਤੇ ਨਾਲੇ ਉਹਦੇ ਸੀਰਮੇ ਨਾਲ ਖਿੱਚ ਲਾਂ ਮੈਂ।
ਹਾਂ, ਤੂੰ ਆ ਵੀ ਤਾਂ ਕਿਹਾ ਤੇ ਮੈਂ ਤੈਨੂੰ ਰਾਇ ਦਿੰਦਾ ਵੀ ਉਹ ਕੰਮ ਕਰਿਆ ਕਰੂਗਾ, ਆਪਾਂ ਘੁੰਮਣ ਜਾਇਆ
ਕਰਿਆ ਕਰੂ, ਵੜ ਕੇ ਤਾਂ ਵਿਖਾਵੇ ਇੱਥੇ ਕੋਈ ਗੱਦਾਂ ਹੀ ਅੱਧੀ, ਮੈਂ ਦੱਸਾਂ ਪਤਾ ਕੰਜਰੀ ਨੂੰ।
ਆਪ। ਤੂੰ ਤਾਂ ਗਾਲਾਂ ਕੱਢਦੀ ਆ।
ਕੱਢਦੀ ਆ ਗਾਲਾਂ, ਵਾੜ ਕੇ ਵਿਖਾ ਤੂੰ, ਲਿਆ ਤਾਂ ਸਹੀ, ਤੈਨੂੰ ਦੱਸਾਂ ਪਤਾ ਮੈਂ।
ਉਹ ਮੈਂ ਤਾਂ ਤੈਨੂੰ ਪੁੱਛਦਾ ਵੀ ਆਪਾਂ ਉਹਨੂੰ ਬਾਹਰ ਕੰਮ ਤੇ ਭੇਜਿਆ ਕਰਾਂਗੇ, ਆਪਾਂ ਘੁੰਮਣ ਜਾਇਆ ਕਰਾਂਗੇ।
ਸਣੇ ਤੇਰੀ ਤੇ ਤੇਰੀ ਬੇਬੇ ਦੀ ਭੂਤ ਨੀ ਨਾ ਭਲਾਈ, ਤੂੰ ਮੇਰਾ ਵੀ ਨਾਂ ਵਟਾ ਦੀ। ਹਾਂ ਜਿਹੜੇ ਤੁਸੀਂ ਮੈਨੂੰ ਠੱਠ ਕੀਤਾ।
ਉਹ ਆਪਾਂ ਸ਼ਾਪਿੰਗ ਕਰਕੇ ਆਇਆ ਕਰਾਂਗੇ।
ਕਰਕੇ ਆਇਆ ਕਰਾਂਗੇ ਸ਼ੌਪ। ਮਿੱਠੀਆਂ ਨਾ ਮਾਰ ਮੇਰੇ ਨਾਲ, ਵਿਚੋਲਿਆਂ ਦੇ ਘਰੇ ਹੁਣ ਨਾ ਗਈ ਤਾਂ ਮੈਂ ਤੜਕੇ ਜਾਊਂ, ਜਾਊਂ ਤਾਂ ਜਾਊਂ ਹੀ ਅੱਜ, ਮੈਂ ਨੀ ਮੰਨਣਾ।
ਹਾਂ, ਤੂੰ ਨਹੀਂ ਮੰਨਦੀ? ਹਾਂ, ਤੂੰ ਨਹੀਂ ਮੰਨਦੀ?
ਮੈਂ ਤਾਂ ਉਹਨੂੰ ਪੁੱਛਣਾ ਹੀ ਪੁੱਛਣਾ ਵੀ ਕੀ ਝੂਠ ਮਾਰੇ ਨੇ। ਹਰ ਗੱਲ ਤੇ ਕਹਿੰਦੇ ਆ ਅਸੀਂ ਏਡਾ ਵਧੀਆ ਰਿਸ਼ਤਾ ਛੱਡਤਾ, ਇਹ ਸਾਡੇ ਪੱਲੇ ਪਾਤੀ, ਇਹਨੂੰ ਅਕਲ ਨੀ ਆਨੇ ਦੀ।
ਮੈਂ ਤਾਂ ਤੈਨੂੰ ਕਹੀ ਜਾਂਦਾ ਆਪਾਂ ਤਿੰਨੇ ਚੱਲਿਆ ਕਰਾਂਗੇ ਘੁੰਮਣ, ਉਹ ਆਪੇ ਉਹਨੂੰ ਸਾਂਭਿਆ ਕਰੂਗੀ।
ਹੈਂ ਕੀ ਗੱਲ, ਕਾਹਦੀ ਅਕਲ ਨੀ ਮੈਨੂੰ? ਐਡੇ ਸੋਹਣੇ ਮੈਂ ਤੁਹਾਨੂੰ ਜਵਾਕ ਜੰਮ ਕੇ ਦਿੱਤੇ ਦੋ, ਹਜੇ ਆਖੀ ਇਹਨੂੰ ਅਕਲ ਨੀ ਹੈਗੀ।
ਓ ਓ ਓ ਆ ਕੀ ਖਾਦਾ ਤੇਰੀ ਮਾਂ ਨੇ ਲੜੀ ਜਾਂਦੀ ਰਹਿੰਦੀ ਆ। ਆ ਨਾ ਲੜ ਬੇਬੇ ਕੇ।
ਮੇਰੀ ਕਿਸਮਤ ਫੁੱਟ ਗਈ, ਮੈਂ ਹੀ ਕਿੱਥੇ ਵਹਿੰਦੀ ਸੀਗੀ, ਗਰੀਬ ਦੀ ਧੀ ਦੀ ਕਾਹਦੀ ਇੱਜ਼ਤ ਹੁੰਦੀ ਹੈ?
ਹਾਂ,
ਹੈਂ
ਤੇਰੀ ਕਿਸਮਤ ਫੁੱਟ ਗਈ ਵੱਡੀ ਦੀ। ਇਹਦਾ ਤੌੜਾ ਫੁੱਟਿਆ ਪਿਆ ਹੋਵੇ, ਕੀ ਚੜਾਤਾ ਸੀ ਉਹਦੇ ਪੈਰ ਨਾਲ।
ਚੱਲ ਮੈਂ ਵੇਹਣੀ ਇੱਕ ਮਿੰਟ, ਮੈਂ ਤਾਂ ਹੋ ਕੇ ਆਊਂ, ਮੈਨੂੰ ਹੋ ਕੇ ਆਉਣ ਦੇ ਇੱਕ ਵਾਰੀ, ਮੈਂ ਗੱਲ ਤਾਂ ਕਰਕੇ ਆਉਂਗੀ।
ਉਹ ਤੂੰ ਹੁਣ ਫਿਰ ਹਿੱਲ ਗਈ ਆ।
ਤੇਰੀ ਗੱਲਾਂ ਦਾ ਨੀ ਮੈਨੂੰ ਗੁੱਸਾ ਆਉਂਦਾ, ਜਿਹੜਾ ਬੇਬੇ ਤਾਨੇ ਮਾਰਦੀ ਉਹਨਾਂ ਪਿੱਛੇ ਬਹੁਤ ਗੁੱਸਾ ਆਉਂਦਾ ਮੈਨੂੰ।
ਕਿੱਡੀ ਸੋਹਣੀ ਲੱਗਦੀ ਗੁੱਸੇ 'ਚ।
ਤੂੰ ਮਿੱਠੀਆਂ ਹੀ ਨਾ ਮਾਰ ਮੇਰੇ ਨਾਲ।
ਉਹ ਤੂੰ ਸੁਣ ਲਾ।
ਮੈਂ ਨਹੀਂ ਸੁਣਨਾ ਅੱਜ।
ਇਹ ਤਾਂ ਮੰਨਦੀ ਨੀ। ਉਹ ਆ ਜਾ, ਗੱਲ ਸੁਣ, ਮੇਰੀ ਗੱਲ ਸੁਣ, ਫੇਰ ਭੱਜੀ ਜਾਂਦੀ ਆ।
ਹਾਂ ਦੱਸ, ਮੈਨੂੰ ਪਤਾ ਕਿੰਨਾ ਗੁੱਸਾ ਆਉਂਦਾ ਜਦੋਂ ਹਰ ਗੱਲ ਤੇ ਮੈਨੂੰ ਕਹਿ ਦਿੰਦਾ ਵੀ ਮੈਂ ਤਾਂ ਉਹ ਰਿਸ਼ਤਾ ਲੈ ਲੈਂਦਾ ਵਧੀਆ ਸੀਗਾ।
ਉਹ ਤੈਨੂੰ ਕਿਹਾ ਨਾ ਇੰਨਾ ਗੁੱਸਾ ਕਰਿਆ ਕਰ। ਉਹ ਆ ਉਹਦੀ ਹੱਥ ਕੰਮ ਗਿਆ ਸੀ, ਚੱਲ ਕੋਈ ਨੀ। ਇਹ ਐਵੇਂ ਲੜਦੀ ਰਹਿੰਦੀ ਆ। ਤੇਰੇ ਵਾਸਤੇ ਮੈਂ ਕੋਟੀ ਲੈ ਕੇ ਆਂਦੀ, ਦੇਖ।
ਆਹੋ, ਇੰਨੀਆਂ ਗੱਲਾਂ ਕਰਕੇ ਮੁੜ ਕੇ ਮਿੱਠੀਆਂ ਮਾਰਨ ਲੱਗ ਪੈਂਦੇ ਆ।
ਉਹ ਤੈਨੂੰ ਬੇਬੇ ਦਾ ਪਤਾ ਹੀ ਆ। ਵੇਖ, ਸੋਹਣੀ ਆ।
ਸੋਹਣੀ ਆ।
ਮੇਰੇ ਭਾਈ ਚਾਚੂ ਕਿ ਤੇਰੇ?
ਤੇਰੇ ਬੁੜੀਆਂ ਵਾਲੀ ਕਿੱਥੋਂ ਜਚੂਗੀ?
ਉਹ ਅੱਛਾ, ਮੈਂ ਫਿਰ ਮੇਰੇ ਚਾਚੂ ਦੀ।
ਮੇਰੀ ਗੱਲ ਸੁਣ ਲੈ ਇੱਕ ਕੰਨ ਖੋਲ ਕੇ, ਬੇਬੇ ਮੈਨੂੰ ਚਾਹੇ ਕੁਛ ਮਰਜ਼ੀ ਆਖੀ ਜਾਵੇ, ਤੂੰ ਨਾ ਮੈਨੂੰ ਵੱਧ ਘੱਟ ਆਖਿਆ ਕਰ।
ਅੱਛਾ।
ਪਤਾ ਸਾਰੇ ਦਿਨ ਦੀ ਕੋਠਾ ਸਵਾਰ ਕੇ ਆਈ ਆ, ਕਿੱਡਾ ਸੋਹਣਾ ਬਣਾਇਆ ਈ ਮੈਂ।
ਅੱਛਾ ਠੀਕ। ਠੀਕ।
ਸਾਰਾ ਗੰਦ ਪਿਲ ਚੱਕਿਆ ਈ ਉੱਤੋਂ।
ਇੰਨਾ ਵਧੀਆ ਬਣਾ ਲਏ।
ਹੋਰ।
ਚੱਲ ਵਧੀਆ।
ਤੁਸੀਂ ਐਵੇਂ ਫਿਰ ਵੀ ਮੇਰੇ ਨਾਲ ਲੜਦੇ ਰਹਿੰਦੇ, ਆਖਦੇ ਨੇ ਇਹਨੂੰ ਅਕਲ ਨਹੀਂ ਹੈਗੀ, ਅਕਲ ਨਹੀਂ ਹੈਗੀ।
ਉਹ ਲੜਦੇ ਨੀਗੇ, ਇਹ ਹਾਸਾ ਮਜ਼ਾਕ ਆ।
ਹਾਸਾ ਮਜ਼ਾਕ ਆ ਤੁਹਾਡਾ, ਇਹ ਜਿਹਾ ਹੁੰਦਾ ਹਾਸਾ ਮਜ਼ਾਕ?
ਤਾਂ ਅਸੀਂ ਤੈਨੂੰ ਕਿਹਾ ਵੀ ਤੂੰ ਐਸਐਚਓ ਲੱਗੀ ਸਾਡੇ ਤੇ।
ਫਿਰ ਤੂੰ ਕਹਿਣਾ ਤਾਂ ਹੁੰਨਾ ਹਰ ਗੱਲ ਤੇ, ਬੇਬੇ ਕਹਿ ਦਿੰਦੀ ਆ ਤੂੰ ਸਰਕਾਰੀ ਨੌਕਰੀ ਤੇ ਲੱਗੀ।
ਮੈਂ ਹੁਣ ਕਿਹਾ ਕਦੇ ਵੀ ਤੂੰ ਐਸਐਚਓ ਲੱਗੀ ਸਾਡੇ ਤੇ?
ਕਹੀ ਤਾਂ ਜਾਨਾ ਹੁਣ।
ਉਹ ਨਹੀਂ ਕਹਿੰਦਾ, ਮੈਂ ਦੱਸਦਾ ਵੀ ਜੇ ਤੈਨੂੰ ਅੱਗੇ ਤੋਂ ਕਹੀਏ ਵੀ ਤੂੰ ਸਾਡੇ ਉੱਤੇ ਡੀਐਸਪੀ ਲੱਗੀ ਆ, ਫੇਰ ਤੂੰ ਦੱਸੀ। ਅੱਗੇ ਤੋਂ ਅਸੀਂ ਨਹੀਂ ਕਹਿੰਦੇ ਵੀ ਡੀਐਸਪੀ ਲੱਗੀ।
ਜਾ ਪਰੇ, ਮਸ਼ਕਰੀਆਂ ਘੱਟ ਕਰਿਆ ਕਰ। ਹੂੰ।
ਮਸ਼ਕਰੀਆਂ ਕਰਿਆ ਕਰ, ਮਸ਼ਕਰੀਆਂ ਨਾ ਕਰਿਆ ਕਰ।
ਅੱਜ ਤਾਂ ਨਹੀਂ ਮੈਂ ਜਾਂਦੀ ਵਿਚੋਲੇ ਘਰੇ, ਜੇ ਹੁਣ ਤੂੰ ਮੈਨੂੰ ਕਿਹਾ ਨਾ ਤੇ ਮੈਂ ਨਹੀਂ ਰਹਿਣਾ, ਮੈਂ ਜਾ ਵੜੂ ਉਹਨਾਂ ਦੇ ਘਰੇ, ਕੱਢੂ ਚੰਗਾ ਜਲੂਸ ਜਾ ਕੇ।
ਉਹਨੇ ਨੂੰ ਫੇਰ ਕੋਈ ਗਿਫਟ ਦੇਣਾ ਪੈਣਾ। ਚੱਲ ਠੀਕ ਆ, ਉਦੋਂ ਵੇਖ ਲਾਂਗੇ।
ਚੱਲ ਚੰਗਾ, ਰੋਟੀ ਸਬਜ਼ੀ ਕਰਦੀ ਆ ਜਾ ਕੇ।
ਕਰ ਲਾ, ਮੈਂ ਆ ਗਿਆ ਥੋੜ੍ਹਾ ਕੰਮ ਕਰ।
ਕੋਟੀ ਤਾਂ ਬਲਾਂ ਸੋਹਣੀ ਆ ਕੁੜੇ।
ਪਤਾ ਨਹੀਂ ਮੋੜ ਲਿਆਇਆ ਕਿ ਨਹੀਂ ਮੋੜ ਕੇ ਲਿਆਇਆ, ਗਿਆ ਤਾਂ ਸੀਗਾ। ਮੋੜ ਲੈਂਦੀ।
ਮੋੜ ਲਿਆ ਜੀ, ਜਾਂਦੀ ਸੀ ਉੱਧਰ।
ਹਾਂ।
ਬਸ ਆ ਲਾ ਕੇ ਲਾ ਕੇ ਮੋੜ ਕੇ ਲਿਆਇਆ। ਕੋਟੀ ਲਿਆਂਦੀ ਸੀ, ਉਹ ਵਿਖਾ ਹੋ ਕੇ ਬੁਲਾਈ ਆ।
ਇਹ ਕੋਟੀਆਂ ਤਾਂ ਕੋਈ ਨੀ, ਕੋਟੀਆਂ ਤਾਂ ਵਾਧੂ ਲੈ ਜਾਏਗਾ, ਕੌਣ ਇਹਨਾਂ ਭਾਈ ਕਰਦੀ ਆ।
ਉਹ ਮੈਂ ਕਹਿੰਦਾ ਨਾ ਬੋਲੇ ਨਾ ਆਪਾਂ ਲੋੜ ਨੀ ਬਾਤ ਕਰਨੀ ਤੇਰੇ ਵਾਸਤੇ ਲਿਆ ਲੈਣੀ ਆ ਤੇ ਆਪਾਂ ਆਹ ਕਿੱਥੋਂ ਸਾਂਭਾਂਗੇ?
ਹਾਂ। ਨਹੀਂ ਆਪਾਂ
ਠੰਡ ਹੈਗੀ ਆ।
ਆਪੇ ਉਹੀ ਸਾਂਭੂਗੀ।
ਉਹ ਕਿੱਥੋਂ ਸਾਂਭੂ ਜੇ ਉਹ ਕੌਲੀ ਹੈਗੀ ਆ। ਇਹ ਕੌਲੀ
ਹੁਣ ਤਾਂ ਕੁਛ ਵੀ ਨੀ ਆਖਿਆ, ਮੈਂ ਤਾਂ ਆਖਿਆ ਵੀ ਕੋਠਾ ਉਂਝ ਕਹੀਂ ਤੇ ਸਬਜ਼ੀ ਪਾਣੀ ਦਾ ਕਰ ਲਾ, ਹੋਰ ਕਿਉਂ ਆਖਿਆ।
ਹੁਣ ਤਾਂ ਕੱਲੀ ਸੀ ਤਾਂ ਗੁੱਸੇ ਹੋ ਜਾਣਾ ਸੀ ਉਹਦੇ ਬਾਪ ਤੋਂ ਕੋਈ ਕਰਨਾ ਸੀ।
ਹਾਂ।
ਵਿਚੋਲਾ ਨੂੰ ਦੱਸ ਦੂੰਗਾ ਵੀ ਮਾਸੀ ਗੁੱਸੇ ਹੋ ਕੇ ਆਵੇ, ਸਾਡਾ ਕੰਮ ਕਰੇ।
ਤੇ ਆਪੇ ਉਹਨਾਂ ਨੂੰ ਪਤਾ ਲੱਗਦਾ ਉਹਨੂੰ ਕਰਨ ਵਾਲੀ ਨੂੰ ਵੀ।
ਉਹਨਾਂ ਨੂੰ ਵੀ ਲੱਗਣਾ, ਆਪਾਂ ਨੂੰ ਪਤਾ ਲੱਗਣਾ ਵੀ ਦੋ ਸਾਹਮਣੇ ਪੈਣੇ ਸੀ ਆਪਾਂ ਨੂੰ।
ਨਹੀਂ, ਉਹਨੂੰ ਵੀ ਪਤਾ ਲੱਗਦਾ ਨਾ ਤੇਰੀ ਬਹੂ ਨੂੰ, ਜਦੋਂ ਉਹਨਾਂ ਦੇ ਘਰੇ ਜਾ ਕੇ ਧੰਦਾ ਕਰਨਾ ਪੈਂਦਾ।
ਗੁੱਸੇ ਵੀ ਕਰ ਲੈਂਦੇ ਆ, ਘਰ ਦਾ ਕਰਨਾ ਔਖਾ ਹੋ ਜਾਂਦਾ।
ਹਾਂ ਹਾਂ।
ਉਹਨਾਂ ਦਾ ਆਇਆ ਸੀਗਾ ਵੀ ਬਸ ਫਰੀ ਦਾ ਸਾਡਾ ਕੰਮ ਕਰ ਦੂਗੀ। ਹੁਣ ਮੈਂ ਜਾਣ ਨਹੀਂ ਦਿੱਤੀ, ਉਹਨਾਂ ਟੈਕਸ ਲੈ।
ਨਹੀਂ, ਮੈਨੂੰ ਤਾਂ ਟੈਨਸ਼ਨ ਕਾਹਦੀ ਆ।
ਪਰ
ਆ ਜਾ।
ਬੇਬੇ, ਚੀਰਤੀ ਸਬਜੀ?
ਮਾੜਾ ਮੋ- ਹਾਂ।
ਮੈਂ ਕੀ ਦਾ।
ਚੱਲ ਚੀਰ ਫਿਰ। ਹੁਣ ਵੀ ਤਾਂ ਠੰਡਾ ਹੋਇਆ ਹੀ ਆ, ਉਦੋਂ ਹੀ ਮੈਨੂੰ ਪਿਆਰ ਨਾਲ ਬੋਲ ਪੈਂਦਾ ਤਾਂ ਕੀ ਘਸ ਜਾਂਦਾ ਤੇਰਾ?
ਤੇ ਸਾਨੂੰ ਕੀ ਪਤਾ ਤੇਰਾ ਏਦਾਂ ਹੀ ਪਾਰਾ ਵਧਿਆ ਪਿਆ।
ਅੱਜ ਤੋਂ ਬਾਅਦ ਤੂੰ ਆਇਆ ਨਹੀਂ ਕਹਾਂ ਡੀਐਸਪੀ ਡੀਐਸਪੀ ਲੱਗੀ ਆ।
ਬੇਬੇ, ਮੇਰੀ ਗੱਲ ਸੁਣ ਲੈ, ਮੈਨੂੰ ਸਾਰਾ ਕੁਝ ਸਹਿ ਲਿਆ ਕਰੂੰ, ਤੇਰੀਆਂ ਗਾਲਾਂ ਵੀ, ਤੇਰੀਆਂ ਝਿੜਕਾਂ ਵੀ। ਮੈਨੂੰ ਐ ਨਾ ਆਖਿਆ ਕਰ ਵੀ ਤੂੰ ਕਿਹੜਾ ਸਰਕਾਰੀ ਨੌਕਰੀ ਤੇ ਲੱਗੀ ਆ।
ਤੇ ਆਏ ਵੀ ਨਹੀਂ ਕਹਿਣਾ,
ਜੇ ਮੈਂ ਬਿੰਦ ਸਾਹ ਲੈਣੀ ਹੁੰਦੀ ਤਾਂ ਲੈ ਲੈਣ ਦਿਆ ਕਰ ਮੈਨੂੰ।
ਆਏ ਵੀ ਨਹੀਂ ਕਹਿਣਾ ਤੂੰ ਐਸਐਚਓ ਲੱਗੀ ਆ।
ਅੱਛਾ।
ਤੇ ਆਏ ਨਾ ਕਹਿੰਦੇ ਸਰਕਾਰੀ ਜੌਬ ਤੇ ਲੱਗੀ ਆ।
ਠੀਕ।
ਨਾਲੇ ਕਹੀ ਜਾਂਦਾ ਚਤਰ ਨਾ ਬਣਿਆ ਕਰ ਬਾਹਲਾ।
ਉਹ ਮੈਂ ਦੱਸਦਾ ਵੇਖ ਲੈ, ਉਹ ਮੈਂ ਦੱਸਦਾ ਸੀ ਮੰਮੀ ਹੁਣ ਤੈਨੂੰ ਵੀ ਆਹ ਗੱਲਾਂ ਨਹੀਂ ਕਰਨੀਆਂ, ਸਰਕਾਰੀ ਜੌਬ ਤੇ ਵੀ ਨਹੀਂ ਕਹਿਣਾ ਇਹਨੂੰ।
ਤੇ ਸਰਕਾਰੀ ਜੋਬ ਤੇ ਤਾਂ ਹੈਗੀ ਤਾਂ ਮੈਂ ਪੁੱਛੀ ਜਾਂਦੀ।
ਦਫਾ ਹੋ ਤੁਸੀਂ, ਤੁਹਾਡੇ ਨਾਲ ਕਿਹੜਾ ਮੱਥਾ ਮਾਰੇ ਮੈਂ ਜਾਨੀ ਆਂ।
ਉਹ ਨਾ ਇਹ ਤੈਨੂੰ ਦੱਸਦੇ ਆ ਭਾਈ ਵੀ ਨਾ ਕਹਿ ਚੱਲ ਕੋਈ। ਇਹ ਐਵੇਂ ਬਸ ਆਪਾਂ ਕਹਿਣਾ ਨਹੀਂ ਆ ਨਾ ਵੀ ਸਰਕਾਰੀ ਜੌਬ ਦਾ ਨਾ ਕੋ ਔਰ ਸੰਤਾਂ ਦਾ ਵੀ ਖਿਆਲ ਆ।
ਨਹੀਂ, ਮੈਨੂੰ ਸੁਣਦਾ ਤਾਂ ਹੈਗਾ, ਮੈਨੂੰ ਵੀ ਪਤਾ ਹੈ। ਪਰ ਆਪਾਂ ਕੋਈ ਮਾੜੀ ਗੱਲ ਤਾਂ ਨਹੀਂ, ਗੱਲ ਤਾਂ ਨਹੀਂ ਦਿੱਤੀ ਆਈ ਆਈ।
ਉਹਨੂੰ ਆਏ ਲੱਗਦੇ ਨੇ ਮੈਨੂੰ ਗਾਲ ਕੱਢਦੇ ਆ।
ਆਹੋ।
ਨਾਲੇ ਉਹਦਾ ਦਿੱਤਾ ਗਿਆ ਐਸਐਚਓ ਡੀਐਸਪੀ ਕਿੰਨਾ ਉਹਦਾ ਦਿੰਦੇ ਆਪਾਂ।
ਹਾਂ ਹਾਂ, ਵੀ ਆਈ ਆਖਿਆ ਕਿ ਭਾਈ ਤੂੰ ਕਿਹੜਾ ਸਰਕਾਰੀ ਨੌਕਰੀ ਤੋਂ ਆਈ ਆਈ ਤਾਂ ਤੂੰ ਇੱਥੋਂ ਆ, ਕੋਠੇ ਤੋਂ।
ਉਹ ਨਹੀਂ ਕਰਦਾ।